ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ Kabaddi Update2K ਤੇ ਨਵੇਂ ਆਏ ਆ ਤਾਂ ਆਪਣੇ Kabaddi Update2K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਪਿੰਡ Daun Kalan ਜ਼ਿਲ੍ਹਾ Patiala ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਕਹਿੰਦੇ ਪਿੰਡ ਕਬੱਡੀ ਇੱਕ ਪਿੰਡ ਓਪਨ, ਤਿੰਨ ਪਲੇਅਰ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 1 ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 75,000 ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਹਾਂਜੀ ਮਿੱਤਰੋ, ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਬਹੁਤ ਚੋਟੀ ਦੇ ਵੱਡੇ ਮੱਲ ਤੇ ਵੱਡੀਆਂ ਵੱਡੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਇੱਥੇ। ਇੱਥੇ ਕਹਿੰਦੇ ਅੱਠ ਟੀਮਾਂ ਬੁੱਕ ਕੀਤੀਆਂ ਹੋਈਆਂ ਹੈ ਚੋਟੀ ਦੀਆਂ। ਬਾਕੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਜਾਣਕਾਰੀ ਸਾਂਝੀ। ਦੋ ਟੀਮਾਂ ਦੀ ਆਪਣੇ ਕੋਲ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਮੇਰੇ ਵੀਰੋ ਚੇਂਜ ਹੋ ਜਾਂਦਾ ਤੇ ਮੈਂ ਮਾਫੀ ਚਾਹੁੰਦਾ ਜੇ ਕਿਤੇ ਹੋ ਜਾਂਦਾ ਚੇਂਜ, ਆਪਾਂ ਗਲਤੀ ਮੰਨਦੇ ਹਾਂ ਤੁਹਾਡੇ ਤੋਂ। ਕਈ ਵਾਰੀ ਹੋ ਜਾਂਦਾ ਮੌਕੇ ਤੇ ਆਪਸ ਵਿੱਚ ਪਲੇਅਰਾਂ ਦਾ ਨਹੀਂ ਪਤਾ ਲੱਗਦਾ, ਸੋ ਇਸੇ ਲਈ ਸੌਰੀ, ਧੰਨਵਾਦ। ਬਾਕੀ ਕਰਦੇ ਹਾਂ ਜਾਣਕਾਰੀ ਸਾਂਝੀ, ਸੁਣੋ ਸਾਰੀ ਵੀਡੀਓ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਬਨੂੜ, ਜਿਸ ਵਿੱਚ ਸੁਖਵੀਰ ਗੁਰੂਸਰ, ਗਿੰਦੀ ਉਗੋਕੇ, ਬਿੱਲਾ ਬਨੂੜ, ਰਾਹੁਲ ਮੁਕੰਦਪੁਰ ਆਦਿ। ਇਹ ਟੀਮ ਖੇਡੇਗੀ Daun Kalan ਜ਼ਿਲ੍ਹਾ Patiala ਦੇ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਮਿੱਤਰੋ। ਹਾਂਜੀ, ਜੇ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਧਮਤਾਨ ਸਾਹਿਬ, ਜਿਸ ਵਿੱਚ ਗੁਰਵਿੰਦਰ ਘਾਂਗਾ, ਦੀਪ ਦਬੁਰਜੀ, ਸਨੀ ਕਾਲੇ ਸੰਘਿਆਂ, ਸੁਨੀਲ ਧਮਤਾਨ ਸਾਹਿਬ, ਮਲਕੀਤ ਧਮਤਾਨ ਸਾਹਿਬ ਆਦਿ। ਇਹ ਟੀਮ ਖੇਡੇਗੀ Daun Kalan ਜ਼ਿਲ੍ਹਾ Patiala ਦੇ ਕੱਪ ਤੇ, ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ। ਹਾਂਜੀ ਮਿੱਤਰੋ, ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਸ਼ੂਸ਼ਕ, ਜਿਸ ਵਿੱਚ ਸੁਨੀਲ ਖੜਕਪੂਰਾ, ਜੱਗਾ ਅਲਗੋਂ ਕੋਠੀ, ਅਵਤਾਰ ਕਿਲੀ ਨਿਹਾਲ ਸਿੰਘ ਵਾਲਾ, ਫੂਲਾ ਸ਼ੂਸ਼ਕ ਆਦਿ। ਇਹ ਟੀਮ ਵੀ ਖੇਡੇਗੀ Daun Kalan Patiala ਦੇ ਕਬੱਡੀ ਕੱਪ ਤੇ, ਬੈਸਟਾਂ ਨੂੰ ਫੋਰ ਟਰੈਕਟਰਾਂ ਵਾਲੇ ਕੱਪ। ਹਾਂਜੀ ਮਿੱਤਰੋ, ਜੇ ਆਪਾਂ ਚੌਥੀ ਟੀਮ ਦੀ ਗੱਲ ਕਰੀਏ, ਚੌਥੀ ਟੀਮ ਬਣ ਗਈ ਹੈ ਚੋਟੀ ਦੀ ਲੁਹਾਰੇ ਦੀ, ਜਿਸ ਵਿੱਚ ਅਮਨਾ ਲੁਹਾਰਾ, ਰੋਮੀ ਲੁਹਾਰਾ, ਅਰਸ਼ ਲੁਹਾਰਾ, ਬੁਲਟ ਖੀਰਾਂਵਾਲ, ਹਰਮਨ ਘੋਲੀਆ, ਪੰਕਜ ਬੇਰੀ ਹਰਿਆਣਾ। ਇਹ ਟੀਮ ਵੀ ਖੇਡੇਗੀ Daun Kalan ਜ਼ਿਲ੍ਹਾ Patiala ਦੇ ਕੱਪ ਤੇ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update2K ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ Kabaddi Update2K ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਜੇ ਕਈ ਵਾਰੀ ਇੱਕ ਅੱਧੇ ਪਲੇਅਰ ਦਾ ਕਈ ਵਾਰੀ ਚੇਂਜ ਹੋ ਜਾਂਦਾ ਟੀਮਾਂ 'ਚ, ਤੇ ਉਹ ਆਪਾਂ ਤੁਹਾਨੂੰ ਕਮੈਂਟ ਬਾਕਸ ਵਿੱਚ ਜਾਣਕਾਰੀ ਜ਼ਰੂਰ ਦੇਵਾਂਗੇ। ਤੇ ਮਾਫੀ ਚਾਹੁੰਦੇ ਹਾਂ ਜੇ ਕੋਈ ਗਲਤੀ ਹੋਈ ਹੋਈ, ਤੇ ਧੰਨਵਾਦ ਜੀ ਸਾਰੇ ਵੀਰਾਂ ਦਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।